ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। Canada ਦੀ Refusal ਆਈ ਤਾਂ ਨੌਜਵਾਨ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਵੀਹ ਸਾਲ ਦੀ ਉਮਰ ਸੀ ਦਿਲਪ੍ਰੀਤ ਸਿੰਘ ਦੀ, ਤਾਂ Refusal ਆਉਂਦੀ ਹੈ ਤਾਂ ਕਾਫੀ ਪਰੇਸ਼ਾਨੀ ਦੇ ਵਿੱਚ ਰਹਿੰਦਾ ਹੈ। ਤਾਂ ਉਸ ਤੋਂ ਬਾਅਦ ਘਰ ਦੇ ਕਮਰੇ ਦੇ ਵਿੱਚ ਜਾ ਕੇ ਖੁਦ ਆਪਣੇ ਆਪ ਨੂੰ ਗੋਲੀ ਮਾਰ ਲਈ ਤਾਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਘਰ ਦੇ ਵਿੱਚ ਮਾਂ ਤੇ ਦਾਦੀ ਸਨ, ਤਾਂ ਗੋਲੀ ਦੀਆਂ ਆਵਾਜ਼ਾਂ ਸੁਣ ਕੇ ਜਦੋਂ ਕਮਰੇ ਦੇ ਵਿੱਚ ਖੋਲਦੇ ਪਹੁੰਚਦੇ ਨੇ, ਕਮਰਾ ਖੋਲਣ ਦੀ ਕੋਸ਼ਿਸ਼ ਕੀਤੀ, ਜਦੋਂ ਅੰਦਰ ਪੁੱਤ ਦਾ ਹਾਲ ਦੇਖਿਆ ਗਿਆ ਤਾਂ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਪਿੰਡ ਵਾਲਿਆਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਦਿਲਪ੍ਰੀਤ ਸਿੰਘ ਕਾਫੀ ਹੋਣਹਾਰ ਸੀ, ਚੰਗਾ ਨੌਜਵਾਨ ਸੀ, ਘਰ ਦਾ ਵੀ ਮਾਪਿਆਂ ਨਾਲ ਸਾਰਾ ਕੰਮ ਕਰਵਾਉਂਦਾ ਹੁੰਦਾ ਸੀ, ਤਾਂ ਮਾਤਾ ਦੇ ਨਾਲ ਅਕਸਰ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ ਸੀ। ਤਾਂ ਕੈਨੇਡਾ ਦਾ ਜਦੋਂ ਅਪਲਾਈ ਕੀਤਾ ਤਾਂ Refusal ਆਉਣ ਦੇ ਨਾਲ ਕਾਫੀ ਟੈਨਸ਼ਨ ਦੇ ਵਿੱਚ ਰਹਿੰਦਾ ਸੀ। ਤਾਂ ਅਜਿਹੇ ਦੇ ਵਿੱਚ ਇਸ ਵੀਹ ਸਾਲ ਦੇ ਨੌਜਵਾਨ ਦੇ ਵੱਲੋਂ ਘਰ ਦੇ ਕਮਰੇ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਲਈ। ਦੱਸਦੀ ਹੈ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ ਦਿਲਪ੍ਰੀਤ ਸਿੰਘ, ਜਿਸ ਨੇ ਆਪਣੀ ਪੜ੍ਹਾਈ ਤੋਂ ਬਾਅਦ ਕੈਨੇਡਾ ਜਾਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ Refusal ਆਉਣ ਦੇ ਕਾਰਨ ਉਹ ਕੈਨੇਡਾ ਨਹੀਂ ਜਾ ਸਕਿਆ, ਜਿਸ ਨੂੰ ਲੈ ਕੇ ਦਿਲਪ੍ਰੀਤ ਪਰੇਸ਼ਾਨ ਸੀ, ਜਿਸ ਨੇ ਘਰ ਦੇ ਵਿੱਚ ਪਈ ਲਾਇਸੈਂਸੀ ਤਿੰਨ ਸੌ ਬਾਰਾਂ ਬੱਤੀ ਤਿੰਨ ਸੌ ਬਾਰਾਂ ਬੋਰ ਦੀ ਰਾਈਫਲ ਦੇ ਨਾਲ ਖੁਦਕੁਸ਼ੀ ਕਰ ਲਈ। ਮ੍ਰਿਤਕ ਨੌਜਵਾਨ ਦਿਲਪ੍ਰੀਤ ਸਿੰਘ ਆਪਣੇ ਪਰਿਵਾਰ ਅਤੇ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ। ਉਸਦੇ ਭੈਣ ਭਰਾ ਕੈਨੇਡਾ ਦੇ ਵਿੱਚ ਰਹਿੰਦੇ ਸਨ, ਤਾਂ ਉਸ ਨੂੰ ਵੀ ਕਾਫੀ ਚਾਅ ਸੀ ਕਿ ਉਸਨੇ ਕੈਨੇਡਾ ਜਾਣਾ ਹੈ, ਪਰ ਉਸਦੇ ਸਾਰੇ ਸੁਪਨੇ ਉਸ ਵਕਤ ਟੁੱਟ ਪੈਂਦੇ ਨੇ ਜਦੋਂ Canada ਦੀ Refusal ਆਈ। ਤਾਂ ਉਸਦੇ ਕੋਲ ਇਹ ਦੁੱਖ ਨਹੀਂ ਸਹਾਰ ਸਕਿਆ, ਤਾਂ ਉਸਨੇ ਘਰ ਦੇ ਵਿੱਚ ਕਮਰੇ ਦੇ ਵਿੱਚ ਜਾ ਕੇ ਤਿੰਨ ਸੌ ਬਾਰਾਂ ਬੋਰ ਦੀ ਰਾਈਫਲ ਦੇ ਨਾਲ ਆਪਣੇ ਆਪ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਸੋ ਬਰਨਾਲਾ ਦੇ ਪਿੰਡ ਸੁਖਪੁਰਾ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਪੂਰੇ ਪਿੰਡ ਦੇ ਵਿੱਚ ਇਸ ਵਕਤ ਸੋਗ ਦੀ ਲਹਿਰ ਦੌੜ ਰਹੀ ਹੈ। ਪਿੰਡ ਵਾਲਿਆਂ ਦੇ ਵੱਲੋਂ ਦਿਲਪ੍ਰੀਤ ਦੀਆਂ ਤਾਰੀਫਾਂ ਕੀਤੀਆਂ ਜਾ ਰਹੀਆਂ ਨੇ ਕਿ ਕਾਫੀ ਹੋਣਹਾਰ ਦਿਲਪ੍ਰੀਤ ਸਿੰਘ ਸੀ, ਜੋ ਕਿ ਅਕਸਰ ਹੀ ਆਪਣੇ ਘਰਦਿਆਂ ਦੇ ਨਾਲ ਕੰਮ ਕਰਵਾਉਂਦਾ ਹੁੰਦਾ ਸੀ, ਤਾਂ ਗੁਰੂ ਘਰ ਵੀ ਹਮੇਸ਼ਾ ਜਾਂਦਾ ਰਹਿੰਦਾ ਸੀ। ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਦਿਲਪ੍ਰੀਤ ਉਹਨਾਂ ਨੂੰ ਹਮੇਸ਼ਾ ਦੇ ਲਈ ਛੱਡ ਗਿਆ। ਸੋ ਪਰਿਵਾਰ ਦੇ ਉੱਤੇ ਇਸ ਵਕਤ ਕੀ ਬੀਤਦੀ ਹੈ ਤਾਂ ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਭੈਣ ਭਰਾ ਜੋ ਕਿ ਕੈਨੇਡਾ ਦੇ ਵਿੱਚ ਨੇ, ਜਦੋਂ ਉਹਨਾਂ ਨੂੰ ਇਹ ਖਬਰ ਮਿਲੀ ਤਾਂ ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਬਾਈ ਜੀ, ਮੇਰਾ ਨਾਮ ਬਲਜਿੰਦਰ ਸਿੰਘ ਸੁਖਪੁਰਾ ਸਰਪੰਚ ਹੈ ਜੀ ਮੈਂ ਮੌਜੂਦਾ। ਅੱਜ ਇਹ ਤਕਰੀਬਨ ਸਾਢੇ ਕੁ ਸੱਤ ਵਜੇ ਦੀ ਗੱਲ ਹੈ ਜੀ। ਸਾਡੇ ਪਿੰਡ ਦਾ ਬੱਚਾ ਸੀਗਾ, ਤਕਰੀਬਨ ਉੱਨੀ ਕੁ ਸਾਲ ਦੀ ਉਮਰ ਸੀ ਇਹਨਾਂ ਦੀ, ਅਤੇ ਇਹਨਾਂ ਦੇ ਮੰਨ ਕੇ ਚਲੋ ਫਾਇਲ ਲਾਈ ਸੀ, Refusal ਆ ਗਈ ਜੀ। ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਈਡ ਕਰ ਲਿਆ। ਠੀਕ ਆ, ਬੱਚੇ ਦੇ ਮੰਨ ਕੇ ਚਲੋ ਦੋ ਬ੍ਰਦਰ ਨੇ, ਇੱਕ ਸਿਸਟਰ, ਇੱਕ ਬ੍ਰਦਰ ਆ, ਅਤੇ ਉਹ ਬਾਹਰ ਸੀਗੇ। ਅਤੇ ਕੋਈ ਇੱਦਾਂ ਦਾ ਵਧੀਆ ਬੱਚਾ ਸੀਗਾ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ, ਅਤੇ ਵੱਡੀ ਗੱਲ ਇੱਥੇ ਹੈ ਕਿ ਇਹ ਨਿਬੜਦੀ ਆ ਕਿ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਚਲੋ ਕੋਈ ਵੀ ਦਿੱਕਤ ਆਵੇ ਆਪਣੇ ਮਾਂ ਪਿਓ ਨਾਲ, ਆਪਣੇ ਯਾਰ ਦੋਸਤਾਂ ਨਾਲ, ਠੀਕ ਹੈ, ਸ਼ੇਅਰ ਕਰੋ, ਤਾਂ ਕਿ ਦੇਖੋ ਉਹਨਾਂ ਦਾ ਮਾਂ ਪਿਓ ਦਾ ਕੀ ਕਸੂਰ ਸੀਗਾ ਜਾਂ ਬੱਚੇ ਦਾ ਕੀ ਕਸੂਰ ਸੀ, ਬਾਅਦ 'ਚ ਵੀ ਉਹ ਹੋ ਸਕਦਾ ਸੀਗਾ ਨਾ, ਠੀਕ ਆ। ਲਾਈਫ ਬਹੁਤ ਵੱਡੀ ਆ ਵੀਰੇ, ਠੀਕ ਆ। ਅਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ, ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਕਿਸੇ ਵੀਰ ਭਾਈ ਨਾਲ ਹੋਵੇ। ਸਾਡੇ ਅੱਜ ਸਾਰੇ ਪਿੰਡ ਦੇ ਵੀ ਮੰਨ ਕੇ ਚਲੋ ਬਹੁਤ ਹੀ ਜ਼ਿਆਦਾ ਦੁਖਦਾਇਕ ਘਟਨਾ ਗੀ, ਚੁੱਲ੍ਹੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ। ਬਹੁਤ ਹੀ ਹੋਣਹਾਰ ਬੱਚਾ ਸੀਗਾ, ਠੀਕ ਆ। ਮੇਰਾ ਹੋਰਾਂ ਵੀ ਮੇਰੇ ਸਾਥੀਆਂ ਨੂੰ, ਮੇਰੇ ਛੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ। ਲਾਈਫ ਬਹੁਤ ਵੱਡੀ ਆ, ਠੀਕ ਆ। ਮਾਂ ਪਿਓ ਨੂੰ ਜਿਉਂਦੇ ਮਾਰ ਗਿਆ, ਠੀਕ ਆ, ਉਹ ਤਾਂ ਚਲਾ ਗਿਆ ਦੁਨੀਆ ਤੋਂ, ਅਸੀਂ ਰਹਿ ਗਏ, ਠੀਕ ਆ। ਸਾਨੂੰ ਸਾਰੀ ਉਮਰ ਦਾ ਇਹ ਅਫਸੋਸ ਰਹੂਗਾ ਕਿ ਸਾਡਾ ਬੱਚਾ ਇੱਦਾਂ ਚਲਾ ਗਿਆ, ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ। ਤਾਂ
ਤੇ ਸੁਭਾਅ ਦੀ ਗੱਲ ਕਰੀਏ, ਕਿਹੋ ਜਿਹਾ ਸੁਭਾਅ ਸੀ ਜੀ?
ਬਹੁਤ ਹੀ ਨਿੱਘਾ ਸੁਭਾਅ ਸੀਗਾ ਜੀ। ਅੱਜ ਕੱਲ੍ਹ ਦੇ ਆਪਾਂ ਦੇਖਦੇ ਹਾਂ ਮਾਂ ਪਿਓ ਨਾਲ ਕੋਈ ਕੰਮ ਨਹੀਂ ਕਰਵਾਉਂਦਾ। ਸੁਬਾਹ ਉੱਠਣਾ ਉਹਨਾਂ ਨੇ, ਠੀਕ ਆ, ਪਹਿਲਾਂ ਆਪਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ, ਸ਼ਾਮ ਨੂੰ ਗੁਰੂ ਘਰ ਜਾਣਾ, ਉਸ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦਾ ਸੀਗਾ। ਅੱਜ ਵੀ ਸੁ- ਹਰ ਵਾਰ ਦੀ ਤਰ੍ਹਾਂ ਆਪਦੀ ਮਾਤਾ ਦੇ ਨਾਲ ਵੀ ਕੂੜੇ ਦਾ ਕੰਮ ਕਰਵਾਇਆ। ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਨੇ ਲੰਮੇ ਵੀਹ ਸਾਲਾਂ ਤੋਂ, ਅਤੇ ਉਹ ਸੁਬਾਹ ਦੁੱਧ ਪਾਉਣ ਚਲੇ ਗਏ ਅਤੇ ਆਪਦੀ ਮਾਤਾ ਨਾਲ ਮੰਨ ਕੇ ਚਲੋ ਪਸ਼ੂਆਂ ਸਾਂਭੇ ਆ, ਠੀਕ ਹੈ। ਦਾਦੀ ਜੀ ਦਾ ਅੱਖਾਂ ਦਾ ਆਪਰੇਸ਼ਨ ਹੋਇਆ ਵੈਸੇ, ਉਹਦੀ ਦਵਾਈ ਪਾਈ ਅੱਖਾਂ ਦੀ, ਅਤੇ ਦਾਦੀ ਜੀ ਅਤੇ ਇਹਦੀ ਮਾਤਾ ਜੀ ਕੱਪੜਿਆਂ ਦਾ ਚ- ਧੋਣ ਲੱਗ ਗਏ। ਉਸ ਤੋਂ ਬਾਅਦ ਜਦੀ ਬਸ ਆਵਾਜ਼ ਆਈ ਅਤੇ ਤੰਦ- ਅੰਦਰ ਚਲੇ ਗਏ, ਦੇਖਿਆ ਤਾਂ ਵੀ ਬੱਚੇ ਨੇ ਸੁਸਾਈਡ ਕਰ ਲਿਆ ਜੀ।
ਲੱਗਦਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰੂਕ ਹੋਣਾ ਚਾਹੀਦਾ। ਚਲੋ ਫਾਈਲ ਸੀ, Refusal ਆ ਗਈ, ਦੂਰੀ ਵਾਰ ਵੀ ਲੱਗ ਜਾਂਦੀ।
ਹਾਂਜੀ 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 ਬਸ ਇੱਦਾਂ ਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਪਦੇ ਮਾਂ ਪਿਓ ਨਾਲ ਸ਼ੇਅਰ ਕਰੋ, ਆਪਦੇ ਭੈਣ ਭਾਈਆਂ ਨਾਲ, ਯਾਰ ਦੋਸਤਾਂ ਨਾਲ ਸ਼ੇਅਰ ਕਰੋ, ਐਡਾ ਵੱਡਾ ਕਦਮ ਨਾ ਚੱਕਿਆ ਜਾਵੇ।
ਅ, ਮੇਰਾ ਨਾਮ ਜੀ ਐਸਐਚਓ ਗੁਰਮੰਦਰ ਸਿੰਘ ਸਹਿਣਾ, ਥਾਣਾ ਬਰਨਾਲੇ ਤੋਂ।
ਸਰ, ਇਹ ਜਿਹੜੀ ਘਟਨਾ ਵਾਪਰੀ ਹੈ ਸੁਖਪੁਰਾ ਮੋੜ 'ਚ, ਕੀ ਘਟਨਾ ਵਾਪਰੀ ਹੈ?
ਅ, ਅੱਜ ਸਵੇਰੇ ਸਾਨੂੰ ਪੌਣੇ ਕੁ ਅੱਠ ਵਜੇ ਇੱਕ ਇੰਟੀਮੇਸ਼ਨ ਆਈ ਸੀਗੀ, ਅ, ਪਿੰਡ ਤੋਂ ਫੋਨ ਕੀਤਾ ਸੀ ਆਪਣੇ ਸਰਪੰਚ ਸਾਹਿਬ ਨੇ ਕਿ ਇੱਕ ਮੁੰਡਾ ਦਿਲਪ੍ਰੀਤ ਸਿੰਘ ਹੈ, ਅ, ਅਜੈਬ ਸਿੰਘ ਨੇ ਉਹਨਾਂ ਦਾ ਬੇਟਾ ਇਹ, ਉਮਰ ਇਹਦੀ ਹੈਗੀ ਆ ਵੀਹ ਕੁ ਸਾਲ, ਵੀ ਇਹਨੇ ਅ, ਗਨ ਨਾਲ ਵੀ ਸੁਸਾਈਡ ਕਰ ਲਿਆ।
ਸਰ, ਸੁਸਾਈਡ ਕਰਨ ਦਾ ਕਾਰਨ ਕੀ ਹੈ ਜੀ?
ਸੁਸਾਈਡ ਕਰਨ ਜਦੋਂ ਅਸੀਂ ਪੁਲਿਸ ਪਾਰਟੀ ਮੌਕੇ ਤੇ ਭੇਜੀ ਔਰ ਮੈਂ ਵੀ ਗਿਆ ਔਰ ਉੱਥੇ ਜਾ ਕੇ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ, ਤਾਂ ਐਕਚੁਅਲੀ ਇਹਦੀ ਵੱਡੀ ਭੈਣ ਕੈਨੇਡਾ ਗਈ ਹੋਈ ਹੈ, ਇਹਦੇ ਤਾਏ ਦੇ ਬੱਚੇ ਉਹ ਵੀ ਕੈਨੇਡਾ ਨੇ, ਇਹਦੇ ਤਾਇਆ ਜੀ ਵੀ ਕੈਨੇਡਾ ਨੇ ਔਰ ਇਹ ਵੀ ਕੈਨੇਡਾ ਜਾਣਾ ਚਾਹੁੰਦਾ ਸੀ। ਪਿਛਲੇ ਕ- ਕਾਫੀ ਸਮੇਂ ਤੋਂ ਉਹਦੀ Refusal ਆ ਰਹੀ ਸੀ ਤੇ Refusal ਆਉਣ ਨਾਲ ਕਾਫੀ ਡਿਪਰੈਸ਼ਨ 'ਚ ਰਹਿੰਦਾ ਸੀ ਤੇ ਇਹਦੇ ਪਿਤਾ ਜੀ ਨੇ ਦੱਸਿਆ ਕਿ ਮੈਂ ਇਹਨੂੰ ਹੌਸਲਾ ਦਿੰਦਾ ਹੁੰਦਾ ਸੀ ਵੀ ਕੋਈ ਗੱਲ ਨਹੀਂ, ਵੀ ਤੇਰਾ ਵੀ ਕੰਮ ਬਣ ਜਾਊਗਾ, ਵੀ ਆ ਬਾਹਰ ਜਾਣ ਵਾਲਾ, ਬਟ ਬੱਚਾ ਮ- ਉਸ ਚੀਜ਼ ਨੂੰ ਨਾ ਸਹਿੰਦੇ ਹੋਏ ਇਹਨੇ ਕੱਲ੍ਹ ਇਹ ਸੁਸਾਈਡ ਕਰ ਲਿਆ।
ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ?
ਆ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਉਹਦੀ ਮੰਮੀ ਨੇ ਵੀ ਦੱਸਿਆ। ਔਰ ਅੱਜ ਸਵੇਰੇ ਘਰੇ ਸੀ, ਪਹਿਲਾਂ ਉਹਨੇ ਆਪਣੀ ਮੰਮੀ ਨਾਲ ਛੋਟੇ-ਮੋਟੇ ਘਰ ਦੇ ਕੰਮ ਕਰਵਾਏ, ਆ ਫਿਰ ਉਹਦੀ ਆਪਣੀ ਦਾਦੀ ਦੀ ਅੱਖਾਂ ਦੇ ਵਿੱਚ ਦਾਰੂ ਪਾਈ ਤੇ ਉਸ ਟਾਈਮ ਦਾਦੀ ਵੀ ਘਰ ਸੀ, ਉਹਦੀ ਮੰਮੀ ਵੀ ਘਰ ਸੀ, ਪਿਤਾ ਜੀ ਉਹਦੇ ਬਾਹਰ ਦੁੱਧ ਪਾਉਣ ਗਏ ਸੀ, ਤਾਂ ਇਹਨਾਂ ਨੇ ਫਿਰ ਉੱਥੇ ਅੰਦਰ ਜਾ ਕੇ ਇਹਦੇ ਗੰਨ ਪਈ ਸੀ, ਗੰਨ ਨਾਲ ਗੋਲੀ ਮਾਰ ਲਈ।
ਇਹ ਜਿਹੜੇ ਨਾਲ ਸੁਸਾਈਡ ਕੀਤਾ, ਉਹ ਮਤਲਬ ਕਿ ਲਾਇਸੈਂਸ ਸੀ ਜੀ?
ਹਾਂਜੀ, ਲਾਇਸੈਂਸ ਗੰਨ ਇਹਨਾਂ ਦੀ ਆਪਣੀ ਗੰਨ ਹੈ ਜੀ।
ਤੇ ਇਹ ਮੁੰਡਾ ਇਕੱਲਾ ਹੀ ਸੀ ਜੀ?
ਬ- ਹਾਂ, ਮੁੰਡਾ ਇਕੱਲਾ ਸੀ, ਇੱਕ ਭੈਣ ਅਤੇ ਇੱਕ ਭਰਾ ਸੀ। ਮਾਂ ਪਿਓ ਦਾ ਇੱਕ ਫਾਇਰ ਹੋਇਆ ਜੀ।
ਉਹ ਇਹ ਕਿੰਨੇ ਭੈਣ ਭਰਾ ਨੇ ਜਿਹੜਾ ਮੁੰਡੇ ਡੈਥ ਹੋਈ ਹੈ ਜੀ?
ਇੱਕ ਭੈਣ ਆ ਔਰ ਇੱਕ ਭਰਾ ਨੇ।
ਇੱਕ ਹੋਰ ਭਰਾ ਜੀ?
ਨਹੀਂ ਨਹੀਂ, ਹੋਰ ਨਹੀਂ, ਬਸ ਇਹ ਦੋ ਦੋਨੇ ਦੋਨੇ ਭੈਣ ਭਰਾ ਨੇ ਸਰ।
ਅੱਛਾ, ਦੋਨੇ ਭੈਣ, ਠੀਕ।
ਇਹ ਭੈਣ ਵੱਡੀ ਹੈ, ਭੈਣ ਵੱਡੀ ਹੈ ਤੇ ਭਰਾ ਛੋਟਾ ਸੀਗਾ।
ਤੇ ਹੁਣ ਕੀ ਕਾਰਵਾਈ,
ਤੇ ਹੁਣ ਕਾਨੂੰਨੀ ਕਾਰਵਾਈ ਇਹ ਕਰ ਰਹੀ ਹੈ ਵੀ ਇਹਦੀ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਦੇ ਬਿਆਨਾਂ ਤੇ, ਔਰ ਬਾਡੀ ਮੋਰਚਰੀ ਰਖਵਾ ਦਿੱਤੀ ਗਈ ਹੈ।
ਕਾਨੂੰਨੀ ਕਾਰਵਾਈ ਕੀ ਜਾ ਰਹੀ ਹੈ?
ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰਕੇ ਇਹਦਾ ਅੰਤਿਮ ਸੰਸਕਾਰ ਕਰਵਾ ਦਿੱਤਾ ਜਾਊਗਾ।
ਬਾਈ ਜੀ ਮੇਰਾ।